ਬਿਗ ਬਾਸ OTT 2 ਦੇ ਜੇਤੂ Elvish Yadav ਮੁਸੀਬਤਾਂ ਦੇ ਵਿੱਚ ਫਸ ਗਏ ਹਨ। ਦਰਅਸਲ ਨੋਇਡਾ ਦੇ ਵਿੱਚ Elvish ਦੇ ਖਿਲਾਫ FIR ਦਰਜ ਕੀਤੀ ਗਈ ਹੈ। ਉਸ ਤੇ ਕਲੱਬਾਂ ਦੇ ਵਿੱਚ ਪਾਰਟੀਆਂ ਦੇ ਵਿੱਚ ਸੱਪਾਂ ਦੇ ਡੰਗ ਮਰਵਾਉਣ ਸਮੇਤ ਕਈ ਗੰਭੀਰ ਦੋਸ਼ ਲੱਗੇ ਹਨ। ਜਾਣਕਾਰੀ ਦੇ ਮੁਤਾਬਕ PFA ਦੀ ਟੀਮ ਨੇ ਨੋਇਡਾ ਦੇ ਸੈਕਟਰ 49 ਦੇ ਵਿੱਚ ਇੱਕ ਪਾਰਟੀ ਤੇ ਛਾਪਾ ਮਾਰ ਕੇ ਕੋਬਰਾ ਸੱਪ ਅਤੇ ਸੱਪਾਂ ਦਾ ਜ਼ਹਿਰ ਬਰਾਮਦ ਕੀਤਾ ਹੈ। ਇਸ ਪਾਰਟੀ ਦੇ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਹਨਾਂ ਦੇ ਵਿੱਚ Elvish Yadav ਵੀ ਸ਼ਾਮਲ ਨੇ। Elvish Yadav ਦਾ ਕੀ ਦੋਸ਼ ਹੈ? ਪੁਲਿਸ ਦੁਆਰਾ ਦਰਜ ਕੀਤੀ ਗਈ FIR ਦੇ ਵਿੱਚ ਮੁੱਖ ਦੋਸ਼ੀ ਬਿਗ ਬਾਸ OTT 2 ਦੇ ਜੇਤੂ Elvish Yadav ਨੂੰ ਦੱਸਿਆ ਗਿਆ ਹੈ। Elvish Yadav ਤੇ ਨੋਇਡਾ ਅਤੇ NCR ਦੇ ਵਿੱਚ ਹਾਈ ਪ੍ਰੋਫਾਈਲ ਸੱਪ ਬਾਈਟ ਪਾਰਟੀਆਂ ਆਯੋਜਿਤ ਕਰਨ ਦਾ ਦੋਸ਼ ਹੈ। ਇਸ ਕਾਰਨ ਨੋਇਡਾ ਦੇ ਸੈਕਟਰ 49 ਥਾਣੇ ਦੇ ਵਿੱਚ Elvish ਸਮੇਤ ਪੰਜ ਲੋਕਾਂ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕੀਤਾ ਗਿਆ। ਆਖਰ ਪੂਰਾ ਮਾਮਲਾ ਕੀ ਹੈ? ਤੁਹਾਨੂੰ ਦੱਸ ਦਈਏ ਕਿ ਮੇਨਕਾ ਗਾਂਧੀ ਦੇ ਨਾਲ ਜੁੜੀ ਸੰਸਥਾ PFA ਨੂੰ ਸੂਚਨਾ ਮਿਲੀ ਸੀ ਕਿ Elvish Yadav NCR ਦੇ ਵਿੱਚ ਫਾਰਮ ਹਾਊਸਾਂ ਦੀਆਂ ਰੇਵ ਪਾਰਟੀਆਂ ਦੇ ਵਿੱਚ ਲਾਈਵ ਸੱਪਾਂ ਦੇ ਨਾਲ ਵੀਡੀਓ ਸ਼ੂਟ ਕਰਦਾ ਹੈ। ਇਸ ਤੋਂ ਬਾਅਦ ਉਸ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਅਤੇ Elvish Yadav ਨੂੰ ਮੁੱਖ ਦੋਸ਼ੀ ਬਣਾਇਆ ਗਿਆ। ਉਹਨਾਂ ਨੇ ਪੁਲਿਸ ਨੂੰ ਇਹ ਵੀ ਦੱਸਿਆ ਕਿ ਇੱਕ ਮੁਖਬਰ ਨੇ ਇਸ ਬਾਰੇ Elvish Yadav ਨਾਲ ਸੰਪਰਕ ਕੀਤਾ ਸੀ ਅਤੇ ਬਿਗ ਬਾਸ OTT 2 ਦੇ ਜੇਤੂ ਆਪਣੇ ਏਜੰਟ ਰਾਹੁਲ ਦਾ ਨੰਬਰ ਦਿੱਤਾ ਸੀ। ਇਸ ਤੋਂ ਬਾਅਦ ਮੁਖਬਰ ਨੇ ਰਾਹੁਲ ਦੇ ਨਾਲ ਸੰਪਰਕ ਕੀਤਾ ਤੇ ਪਾਰਟੀ ਦਾ ਆਯੋਜਨ ਕਰਨ ਦੇ ਲਈ ਕਿਹਾ। ਇਸ ਤੋਂ ਬਾਅਦ ਦੋਸ਼ੀ ਪਾਬੰਦੀਸ਼ੁਦਾ ਸੱਪ ਲੈ ਕੇ ਕੱਲ ਨੋਇਡਾ ਦੇ ਸੈਕਟਰ 51 ਪਹੁੰਚ ਗਿਆ ਸੀ ਅਤੇ ਇਸ ਦੌਰਾਨ ਵਿਭਾਗ ਦੀ ਟੀਮ ਅਤੇ ਪੁਲਿਸ ਨੇ ਛਾਪਾ ਮਾਰ ਕੇ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਫਿਲਹਾਲ ਇਸ ਮਾਮਲੇ ਦੇ ਵਿੱਚ Elvish Yadav ਸਮੇਤ ਪੰਜ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ। ਹਾਲਾਂਕਿ ਬਿਗ ਬਾਸ OTT 2 ਦੇ ਵਿਜੇਤਾ ਵੱਲੋਂ ਇਸ ਬਾਰੇ ਕੋਈ ਪ੍ਰਤੀਕਿਰਿਆ ਨਹੀਂ ਆਈ ਹੈ। Elvish Yadav ਦੀ ਜੇ ਗੱਲ ਕਰੀਏ ਤਾਂ ਉਹ ਬਹੁਤ ਮਸ਼ਹੂਰ ਯੂਟਿਊਬਰ ਹੈ। ਉਸ ਨੇ ਬਿਗ ਬਾਸ OTT 2 ਦੇ ਵਿੱਚ ਵਾਈਲਡ ਕਾਰਡ ਦੇ ਰੂਪ ਦੇ ਵਿੱਚ ਐਂਟਰੀ ਕੀਤੀ ਸੀ ਅਤੇ ਸ਼ੋਅ ਜਿੱਤ ਕੇ ਇਤਿਹਾਸ ਰਚਿਆ ਸੀ। ਇਸ ਤੋਂ ਬਾਅਦ Elvish ਉਰਵਸ਼ੀ ਰੌਤੇਲਾ ਦੇ ਨਾਲ ਐਲਬਮ ਦੇ ਵਿੱਚ ਵੀ ਨਜ਼ਰ ਆਏ। ਸਹਿ ਪ੍ਰਤੀਯੋਗੀ ਮਨੀਸ਼ਾ ਰਾਣੀ ਦੇ ਨਾਲ ਉਸ ਦਾ ਗੀਤ ਵੀ ਰਿਲੀਜ਼ ਹੋ ਚੁੱਕਾ ਹੈ। ਵਰਤਮਾਨ ਦੇ ਵਿੱਚ Elvish ਬਿਗ ਬਾਸ OTT 2 ਦੇ ਪਹਿਲੇ ਰਨਰ ਅਪ ਅਭਿਸ਼ੇਕ ਮਲਨ ਦੇ ਨਾਲ ਰਿਐਲਿਟੀ ਸ਼ੋਅ ਟੈਂਪਟੇਸ਼ਨ ਆਈਲੈਂਡ ਦੇ ਵਿੱਚ ਆਪਣੀ ਭਾਗੀਦਾਰੀ ਲਈ ਸੁਰਖੀਆਂ ਦੇ ਵਿੱਚ ਹਨ। Bureau report, SMZ News. Big Boss OTT 2 ਦੇ ਜੇਤੂ Elvish Yadav ਮੁਸੀਬਤਾਂ ਦੇ ਵਿੱਚ ਫਸ ਗਏ ਹਨ। ਦਰਅਸਲ ਨੋਇਡਾ ਦੇ ਵਿੱਚ Elvish ਦੇ ਖਿਲਾਫ FIR ਦਰਜ ਕੀਤੀ ਗਈ ਹੈ। ਉਸ ਤੇ ਕਲੱਬਾਂ ਦੇ ਵਿੱਚ ਪਾਰਟੀਆਂ ਦੇ ਵਿੱਚ ਸੱਪਾਂ ਦੇ ਡੰਗ ਮਰਵਾਉਣ ਸਮੇਤ ਕਈ ਗੰਭੀਰ ਦੋਸ਼ ਲੱਗੇ ਹਨ। ਜਾਣਕਾਰੀ ਦੇ ਮੁਤਾਬਕ PFA ਦੀ ਟੀਮ ਨੇ ਨੋਇਡਾ ਦੇ ਸੈਕਟਰ 49 ਦੇ ਵਿੱਚ ਇੱਕ ਪਾਰਟੀ ਤੇ ਛਾਪਾ ਮਾਰ ਕੇ ਕੋਬਰਾ ਸੱਪ ਅਤੇ ਸੱਪਾਂ ਦਾ ਜ਼ਹਿਰ ਬਰਾਮਦ ਕੀਤਾ ਹੈ। ਇਸ ਪਾਰਟੀ ਦੇ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਹਨਾਂ ਦੇ ਵਿੱਚ Elvish Yadav ਵੀ ਸ਼ਾਮਲ ਨੇ। Elvish Yadav ਦਾ ਕੀ ਦੋਸ਼ ਹੈ? ਪੁਲਿਸ ਦੁਆਰਾ ਦਰਜ ਕੀਤੀ ਗਈ FIR ਦੇ ਵਿੱਚ ਮੁੱਖ ਦੋਸ਼ੀ ਬਿਗ ਬਾਸ OTT 2 ਦੇ ਜੇਤੂ Elvish ਯਾਦਵ ਨੂੰ ਦੱਸਿਆ ਗਿਆ ਹੈ। Elvish ਯਾਦਵ ਤੇ ਨੋਇਡਾ ਅਤੇ NCR ਦੇ ਵਿੱਚ ਹਾਈ ਪ੍ਰੋਫਾਈਲ ਸੱਪ ਬਾਈਟ ਪਾਰਟੀਆਂ ਆਯੋਜਿਤ ਕਰਨ ਦਾ ਦੋਸ਼ ਹੈ। ਇਸ ਕਾਰਨ ਨੋਇਡਾ ਦੇ ਸੈਕਟਰ 49 ਥਾਣੇ ਦੇ ਵਿੱਚ Elvish ਸਮੇਤ ਪੰਜ ਲੋਕਾਂ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕੀਤਾ ਗਿਆ। ਆਖਰ ਪੂਰਾ ਮਾਮਲਾ ਕੀ ਹੈ? ਤੁਹਾਨੂੰ ਦੱਸ ਦਈਏ ਕਿ ਮੇਨਕਾ ਗਾਂਧੀ ਦੇ ਨਾਲ ਜੁੜੀ ਸੰਸਥਾ PFA ਨੂੰ ਸੂਚਨਾ ਮਿਲੀ ਸੀ ਕਿ Elvish ਯਾਦਵ NCR ਦੇ ਵਿੱਚ ਫਾਰਮ ਹਾਊਸਾਂ ਦੀਆਂ ਰੇਵ ਪਾਰਟੀਆਂ ਦੇ ਵਿੱਚ ਲਾਈਵ ਸੱਪਾਂ ਦੇ ਨਾਲ ਵੀਡੀਓ ਸ਼ੂਟ ਕਰਦਾ ਹੈ। ਇਸ ਤੋਂ ਬਾਅਦ ਉਸ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਅਤੇ Elvish ਯਾਦਵ ਨੂੰ ਮੁੱਖ ਦੋਸ਼ੀ ਬਣਾਇਆ ਗਿਆ। ਉਹਨਾਂ ਨੇ ਪੁਲਿਸ ਨੂੰ ਇਹ ਵੀ ਦੱਸਿਆ ਕਿ ਇੱਕ ਮੁਖਬਰ ਨੇ ਇਸ ਬਾਰੇ Elvish ਯਾਦਵ ਨਾਲ ਸੰਪਰਕ ਕੀਤਾ ਸੀ ਅਤੇ ਬਿਗ ਬਾਸ OTT 2 ਦੇ ਜੇਤੂ ਆਪਣੇ ਏਜੰਟ ਰਾਹੁਲ ਦਾ ਨੰਬਰ ਦਿੱਤਾ ਸੀ। ਇਸ ਤੋਂ ਬਾਅਦ ਮੁਖਬਰ ਨੇ ਰਾਹੁਲ ਦੇ ਨਾਲ ਸੰਪਰਕ ਕੀਤਾ ਤੇ ਪਾਰਟੀ ਦਾ ਆਯੋਜਨ ਕਰਨ ਦੇ ਲਈ ਕਿਹਾ। ਇਸ ਤੋਂ ਬਾਅਦ ਦੋਸ਼ੀ ਪਾਬੰਦੀਸ਼ੁਦਾ ਸੱਪ ਲੈ ਕੇ ਕੱਲ ਨੋਇਡਾ ਦੇ ਸੈਕਟਰ 51 ਪਹੁੰਚ ਗਿਆ ਸੀ ਅਤੇ ਇਸ ਦੌਰਾਨ ਵਿਭਾਗ ਦੀ ਟੀਮ ਅਤੇ ਪੁਲਿਸ ਨੇ ਛਾਪਾ ਮਾਰ ਕੇ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਫਿਲਹਾਲ ਇਸ ਮਾਮਲੇ ਦੇ ਵਿੱਚ Elvish ਯਾਦਵ ਸਮੇਤ ਪੰਜ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ। ਹਾਲਾਂਕਿ ਬਿਗ ਬਾਸ OTT 2 ਦੇ ਵਿਜੇਤਾ ਵੱਲੋਂ ਇਸ ਬਾਰੇ ਕੋਈ ਪ੍ਰਤੀਕਿਰਿਆ ਨਹੀਂ ਆਈ ਹੈ। Elvish ਯਾਦਵ ਦੀ ਜੇ ਗੱਲ ਕਰੀਏ ਤਾਂ ਉਹ ਬਹੁਤ ਮਸ਼ਹੂਰ ਯੂਟਿਊਬਰ ਹੈ। ਉਸ ਨੇ ਬਿਗ ਬਾਸ OTT 2 ਦੇ ਵਿੱਚ ਵਾਈਲਡ ਕਾਰਡ ਦੇ ਰੂਪ ਦੇ ਵਿੱਚ ਐਂਟਰੀ ਕੀਤੀ ਸੀ ਅਤੇ ਸ਼ੋਅ ਜਿੱਤ ਕੇ ਇਤਿਹਾਸ ਰਚਿਆ ਸੀ। ਇਸ ਤੋਂ ਬਾਅਦ Elvish ਉਰਵਸ਼ੀ ਰੌਤੇਲਾ ਦੇ ਨਾਲ ਐਲਬਮ ਦੇ ਵਿੱਚ ਵੀ ਨਜ਼ਰ ਆਏ। ਸਹਿ ਪ੍ਰਤੀਯੋਗੀ ਮਨੀਸ਼ਾ ਰਾਣੀ ਦੇ ਨਾਲ ਉਸ ਦਾ ਗੀਤ ਵੀ ਰਿਲੀਜ਼ ਹੋ ਚੁੱਕਾ ਹੈ। ਵਰਤਮਾਨ ਦੇ ਵਿੱਚ Elvish ਬਿਗ ਬਾਸ OTT 2 ਦੇ ਪਹਿਲੇ ਰਨਰ ਅਪ ਅਭਿਸ਼ੇਕ ਮਲਨ ਦੇ ਨਾਲ ਰਿਐਲਿਟੀ ਸ਼ੋਅ ਟੈਂਪਟੇਸ਼ਨ ਆਈਲੈਂਡ ਦੇ ਵਿੱਚ ਆਪਣੀ ਭਾਗੀਦਾਰੀ ਲਈ ਸੁਰਖੀਆਂ ਦੇ ਵਿੱਚ ਹਨ। Bureau report, SMZ news.